ਵੇ ਉੱਠ ਜਾ, ਜਾ ਤਿਆਰ ਹੋ ਜਾ।
ਉਹ ਮੰਮੀ, ਤਿਆਰ ਤੇ ਮੈਂ ਹੈਗਾ ਹੀ ਆ।
ਇਸ ਤਰ੍ਹਾਂ ਜਾਣਾ ਈ?
ਕਿੱਥੇ ਜਾਣਾ ਵਾ?
ਕਿੱਥੇ ਜਾਣਾ? ਰਿੰਪੀ ਨੂੰ ਛੱਡਣ ਜਾਣਾ ਉਹਦੇ ਸਹੁਰੇ।
ਉਹ ਮੈਂ ਨਹੀਂ ਜਾਣਾ ਜੁਣਾ ਛੱਡਣ।
ਕਿਉਂ?
ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਵਾ, ਮੈਨੂੰ ਨਾ ਕਿਹਾ ਕਰੋ ਉਹਨੂੰ ਛੱਡਣ ਜਾਣਾ ਤੇ। ਤੁਹਾਨੂੰ ਪਤਾ ਵਾ, ਜਦੋਂ ਉਹਨੂੰ ਮੈਂ ਛੱਡਣ ਜਾਂਦਾ ਵਾ, ਉਹਦੇ ਘਰ ਦੇ ਵਿੱਚ ਨਾ ਕੋਈ ਨਾ ਕੋਈ ਮੇਰੀ ਗੱਡੀ ਮੰਗ ਕੇ ਲੈ ਜਾਊਗਾ। ਤੇ ਜੇ ਉਹ ਗੱਡੀ ਮੰਗ ਕੇ ਲੈ ਗਏ ਨਾ, ਦਿੱਤੇ ਹੋਏ ਟਾਈਮ ਤੇ ਤਾਂ ਉਹਨਾਂ ਨੇ ਆਉਣਾ ਨਹੀਂ ਨਾ, ਮੇਰਾ ਸਾਰਾ ਦਿਨ ਉੱਥੇ ਵੇਸਟ ਹੋ ਜਾਂਦਾ ਵਾ। ਤੇ ਜੇ ਉਹ ਆਉਂਦੇ ਆ ਨਾ, ਤੇ ਗੱਡੀ 'ਚੋਂ ਸਾਰਾ ਤੇਲ ਮੁਕਾ ਕੇ ਲੈ ਕੇ ਆਉਂਦੇ ਆ। ਇਸ ਕਰਕੇ ਆ ਵੇਖੋ, ਮੈਨੂੰ ਨਾ ਕੁਛ ਕਹੋ, ਮੈਂ ਨਹੀਂ ਜਾਣਾ ਜੇ।
ਮੇਰੀ ਗੱਲ ਸੁਣ, ਤੂੰ ਨਾ ਕਹਿ ਦੇ ਕਿ ਭਾਜੀ ਇਹ ਚ ਪੈਟਰੋਲ ਪਵਾਉਣਾ, ਪੈਟਰੋਲ ਘੱਟ ਹੈਗਾ।
ਉਹ ਨਹੀਂ ਪਾਉਣਾ ਉਹਨਾਂ ਨੇ। ਉਹਨਾਂ ਨੇ ਇਹ ਕਹਿ ਦੇਣਾ ਵਾ ਕਿ ਕੋਈ ਗੱਲ ਨਹੀਂ, ਆਪਾਂ ਪਵਾ ਲਾਂਗੇ। ਪਰ ਜਦੋਂ ਗੱਡੀ ਲਾਉਣੀ ਨਾ, ਉਹਨਾਂ ਨੇ ਕਹਿਣਾ, ਓਹੋ, ਅਸੀਂ ਨਾ ਤੇਲ ਪਾਉਣਾ ਸੀ ਤੇ ਭੁੱਲ ਗਏ ਆ। ਤੇ ਸ਼ਰਮੀ ਸ਼ਰਮੀ ਉਹਨਾਂ ਨੇ ਕਹਿਣਾ, ਪੈਸੇ ਲੈ ਲਓ, ਪੈਸੇ ਲੈ ਲਓ। ਹੁਣ ਮੈਂ ਉਹਨਾਂ ਕੋਲ ਪੈਸੇ ਲੈਂਦਾ ਚੰਗਾ ਲੱਗਦਾ ਵਾ?
ਓਹੋ, ਕੀ ਹੋ ਗਿਆ? ਇੰਨੀ ਕਾਹਦੀ ਖੱਪ ਪਾਈ ਆ ਤੁਸੀਂ?
ਵੇਖ, ਰਿੰਪੀ ਨੇ ਤੈਨੂੰ ਪਤਾ ਨਾ ਆਪਣੇ ਸਹੁਰੇ ਜਾਣਾ।
ਹਾਂਜੀ।
ਤੇ ਮੈਨੂੰ ਕਹਿੰਦੇ ਤੂੰ ਛੱਡ ਆ, ਕਹਿੰਦਾ ਮੈਂ ਨਹੀਂ ਜਾਣਾ। ਜਦੋਂ ਹਜੇ ਮੈਂ ਜਾਣਾ ਹੀ ਆ, ਗੱਡੀ ਖੜੀ ਕਰਦਾ ਹੈ, ਤੇ ਜਾਂਦਿਆਂ ਕਦੀ ਉਹਦਾ ਚਾਚਾ ਮੰਗ ਕੇ ਲੈ ਜਾਂਦਾ ਗੱਡੀ, ਕਦੀ ਉਹਦਾ ਪਤਾ ਨਹੀਂ ਇਧਰੋਂ ਮੰਗ ਕੇ ਲੈ ਜਾਂਦਾ ਹੈ। ਕਹਿ ਦਿੰਦੇ ਆ ਕਿ 5 ਮਿੰਟ 'ਚ ਗੱਡੀ ਲੈ ਕੇ ਆਇਆ, ਬਾਅਦ ਚ ਸ਼ਾਮਾਂ ਨੂੰ ਆਉਂਦੇ। ਕਹਿੰਦਾ ਮੇਰਾ ਤਾਂ ਉੱਥੇ ਬਹਿਣ ਨੂੰ ਦਿਲ ਨਹੀਂ ਕਰਦਾ ਹੈਗਾ।
ਭਾਬੀ, ਤੁਹਾਨੂੰ ਪਿਛਲੀ ਵਾਰ ਦੀ ਵੀ ਗੱਲ ਯਾਦ ਹੈ ਨਾ, ਇਹਦਾ ਦਿਓਰ ਗੱਡੀ ਮੰਗ ਕੇ ਲੈ ਗਿਆ ਸੀ ਮੇਰੀ, ਤੇ ਜਦੋਂ ਆਇਆ ਵਾ, ਗੱਡੀ ਦਾ ਟਾਇਰ ਪਾੜ ਲਿਆਇਆ ਵਾ। ਪੂਰੇ 12,000 ਰੁਪਏ ਦਾ ਟਾਇਰ ਪਿਆ ਉਦੋਂ ਵੀ, ਤੇ ਝੂਠੇ ਮੂੰਹ ਨਾਲ ਇਹ ਵੀ ਨਹੀਂ ਕਿਹਾ ਕਿ ਚੱਲ ਮੈਂ ਪੈਸੇ ਦੇ ਦੂੰਗਾ।
ਇਹ ਤਾਂ ਉਹਨਾਂ ਦੀ ਵੈਸੇ ਗਲਤੀ ਸੀ। ਜੇ ਟਾਇਰ ਪਾੜ ਹੀ ਗਿਆ ਸੀ, ਤੁਸੀਂ ਕਹਿ ਹੀ ਦਿਓ ਵੀ ਸਾਡੇ ਕੋਲ ਗਲਤੀ ਹੋ ਗਈ ਆ, ਕੋਈ ਗੱਲ ਨਹੀਂ। ਆਪਾਂ ਕੀ ਕਹਿ ਦੇਣਾ ਸੀ ਉਹਨਾਂ ਨੂੰ?
ਉਹ ਮੰਮੀ, ਉਹਨਾਂ ਨੇ ਤਾਂ ਦੱਸਿਆ ਵੀ ਨਹੀਂ ਸੀ ਕਿ ਟਾਇਰ ਪਾੜ ਗਿਆ ਵਾ। ਉਹ ਵੀ ਮੈਂ ਜਦੋਂ ਗੱਡੀ 'ਚ ਬੈਠਾ ਉਦੋਂ ਵੇਖਿਆ ਮੈਂ।
ਉਹਨਾਂ ਨੇ ਤੇ ਚਲਾਕੀ ਵਰਤੀ ਆ। ਬਾਕੀ ਮੇਰੀ ਗੱਲ ਸੁਣ, ਤੂੰ ਬਾਹਰ ਹੀ ਲਾਹ ਆਈਂ ਇਹਨੂੰ, ਅੰਦਰ ਨਾ ਜਾਵੀਂ। ਹੁਣ ਵੇਖ, ਹੁਣ ਛੱਡਣ ਤੇ ਜਾਣਾ ਹੀ ਆ ਨਾ।
ਉਹ ਨਹੀਂ ਭਾਬੀ, ਮੈਂ ਨਹੀਂ ਜਾਣਾ। ਮੈਨੂੰ ਪਤਾ ਨਾ ਉੱਥੇ ਜਾਣਾ ਬੜਾ ਮਹਿੰਗਾ ਪੈਂਦਾ ਮੈਨੂੰ।
ਚੱਲ ਕੋਈ ਨਹੀਂ ਪੁੱਤ, ਐਸ ਤਰ੍ਹਾਂ ਕਰ, ਬਾਹਰੋਂ ਬਾਹਰ ਤਾਰ ਕੇ ਆ ਜੀਂ। ਜੇ ਕੋਈ ਆਊਗਾ ਵੀ ਉਹਨਾਂ ਦੇ ਘਰੋਂ ਤੇ ਕਹਿ ਦੀਂ ਮੈਨੂੰ ਕੋਈ ਜ਼ਰੂਰੀ ਕੰਮ ਹੈਗਾ ਤੇ ਮੈਂ ਜਾਣਾ ਹੈਗਾ। ਜਾਣਾ ਤੇ ਪੈਣਾ ਹੀ ਆ। ਹਾਂ, ਹੁਣ ਤੂੰ ਦੱਸ।
ਆ ਵੇਖੋ, ਸੂਟ ਲੈ ਕੇ ਆਈ ਆ, ਸੋਹਣੇ ਆ ਨਾ?
ਆਹੋ, ਸੋਹਣੇ।
ਬਾਅਦ ਚ ਨਾ ਕਿਹੋ ਕਿ ਸੂਟ ਨਹੀਂ ਸੋਹਣੇ ਹੈਗੇ।
ਲੈ, ਇਹ ਤੇ ਬੜੇ ਹੀ ਸੋਹਣੇ ਸੂਟ ਆ। ਇਹ ਕਿਹਦੇ ਵਾਸਤੇ ਲੈ ਆਈ ਆ?
ਕਿਹਦੇ ਵਾਸਤੇ? ਮੇਰੇ ਵਾਸਤੇ।
ਅੱਛਾ, ਆਪਣੇ ਵਾਸਤੇ ਲੈ ਕੇ ਆਈ? ਸੂਟ ਬਹੁਤ ਸੋਹਣੇ ਲੈ ਕੇ ਆਈ ਆ। ਤੇ ਤੂੰ ਬਾਜ਼ਾਰ ਇਤਰੇ ਚਲ ਗਈ, ਮੈਂ ਤੈਨੂੰ ਕਿਹਾ ਸੀ ਸਿਰ ਸੁਰ ਵਾਹ ਕੇ ਜਾ।
ਉਹ ਮੰਮੀ, ਵਾਲ ਗਿੱਲੇ ਹਜੇ ਨਾ। ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਮੈਨੂੰ ਦੱਸੋ ਸੂਟ ਸਹੀ ਹੈ ਨਾ?
ਸੂਟ ਸੋਹਣੇ। ਤੂੰ ਜਦੋਂ ਵੀ ਪੇਕੇ ਆਨੀ ਹੈ ਨਾ, ਨਾ ਤੈਨੂੰ ਸਿਰ ਵਾਹਣ ਦਾ ਚੇਤਾ, ਨਾ ਕੁਝ ਨਹੀਂ, ਬਸ ਇਤਰੇ ਫੜਦੀ ਐਕਟਿਵਾ ਤੇ ਨਿਕਲ ਜਾਨੀ ਬਾਜ਼ਾਰ।
ਹੋਰ ਇੱਥੇ ਆਣ ਕੇ ਤੇ ਐਸ਼ ਹੁੰਦੀ ਮੰਮੀ, ਉੱਥੇ ਜੇ ਸਾਰਾ ਦਿਨ ਕੰਮ ਕਰਦੇ ਰਹੋ, ਆਪਣੇ ਆਪ ਸਫਾਈ ਰੱਖੋ, ਇੱਥੇ ਆਣ ਕੇ ਪੂਰੀ ਮੈਸ਼ ਕਰਦੀ ਆ।
ਸੋਹਣਾ ਸੂਟ ਇੱਕ ਸਸਤਾ ਸਸਤਾ।
ਨਹੀਂ, ਸੱਸ ਦਾ ਕਿਹੜੀ ਗੱਲੋਂ?
ਅੱਛਾ।
ਮੇਰੇ ਆਪਣੇ ਹੀ ਮੰਮੀ ਦੋਨੋਂ।
ਆਹੇ ਤੈਨੂੰ ਪਤਾ ਤੇ ਹੈਗਾ ਤੇਰੀ ਸੱਸ ਭੁੱਖੀ ਜੀ ਹੈਗੀ ਆ, ਉਹਨੇ ਜਾਂਦਿਆਂ ਕਹਿਣਾ ਆ ਪੁੱਤ ਮੇਰਾ ਹੋਣਾ ਸੂਟ।
ਕਦੀ ਮੇਰੀ ਮੰਮੀ ਇਹ ਦੋਨੇ ਸੂਟ ਮੇਰੇ, ਮੈਂ ਵਿਖਾ ਕੇ ਤੇ ਨਾਲ ਹੀ ਬੁਟੀਕ ਦੇ ਸੀਨ ਵਾਸਤੇ ਦੇ ਦਿੰਦੇ ਆ।
ਅੱਛਾ।
ਮੇਰੀ ਗੱਲ ਸੁਣ, ਹੁਣ ਆਈ ਤੇ ਗਈ ਸਾਂ ਤੇ ਉਹਨਾਂ ਨੇ ਕਹਿਣਾ ਤੂੰ ਮੰਮੀ ਨੇ ਕੀ ਦਿੱਤਾ, ਕੀ ਲੈ ਕੇ ਆਈ ਪੇਕਿਓ?
ਹਾਂ,
ਲੈ ਕੇ ਮੈਂ ਆਪ ਤੇ ਨਾ ਮੈਂ ਤੁਹਾਡਾ ਕਰ ਦੇਣਾ।
ਆਹੋ ਆ ਵੀ ਵੈਸੇ ਗੱਲ ਚੰਗੀ ਹੈ, ਕਹਿੰਦੀ ਨਾ ਕਰ ਦੇਣਾ ਤੁਹਾਡਾ।
ਸਹੀ ਹੈ ਨਾ?
ਆਹੋ ਸਹੀ ਆ,
ਸਹੀ ਗੱਲ ਹੈ, ਕੋਈ ਗੱਲ ਨਹੀਂ ਕਰਦੀ।
ਹਾਂ।
ਠੀਕ ਹੈ, ਠੀਕ ਹੈ,
ਹਾਂਜੀ ਮੰਮੀ ਠੀਕ ਆ।
ਹੈਨਾ?
ਉਹ ਇਸੇ ਲਾਇਕ ਹੀ ਆ, ਇਦਾਂ ਹੀ ਹੋਣਾ ਚਾਹੀਦਾ ਉਹਨਾਂ ਦਾ।
ਆਹੋ ਠੀਕ ਹੈ, ਜਦੋਂ ਨਹੀਂ ਲੈ ਕੇ ਦੇਣੇ
ਹੋਰ
ਆਹੋ
ਤੇ ਲੈ ਕੇ ਆਪ ਤੇ ਨਾ ਤੂੰ ਸਾਡਾ ਕਰਦੇ, ਕੋਈ ਗੱਲ ਨਹੀਂ।
ਤੇ ਹੋਰ ਤੇ ਨਾਲੇ ਮੇਰੀ ਗੱਲ ਸੁਣੋ, ਇੱਕ ਉਹ ਵੀ ਹੋਣਾ ਮੇਰਾ ਕੁੜਤਾ ਵੀ ਪਿਆ ਹੋਣਾ ਵਾ ਜਿਹੜਾ ਮੈਂ ਪਿਛਲੀ ਵਾਰ ਲੈ ਕੇ ਆਈ, ਉਹ ਵੀ ਨਾਲ ਦੋ।
ਹਾਂ ਆਹੋ ਆਹੋ, ਤੇ ਉਹ ਕਹਿੰਦੀ ਭਾਬੀ ਦੇ ਪੇਕਿਓਂ ਆਇਆ।
ਹਾਂ, ਇਹ ਕਵਾਂਗੇ ਭਾਬੀ ਦੇ ਪੇਕੇ ਆ, ਸਹੀ ਗੱਲ ਆ।
ਠੀਕ ਹੈ ਨਾ?
ਨਾਲੇ ਭਾਬੀ ਦਾ ਵੀ ਨਾਮ ਹੋ ਜਾਊਗਾ।
ਹਾਂ
ਉਹ ਡਿਨਰ ਸੈੱਟ ਵੀ ਪਿਆ ਸੀਗਾ, ਉਹ ਦੇ ਦੇਵਾਂ ਤੈਨੂੰ?
ਹਾਂ ਸੱਚ, ਡਿਨਰ ਸੈੱਟ ਵੀ ਉਹ ਵੀ ਦੇ ਦੋ, ਉਹ ਵੀ ਨਾਲ ਲੈ ਨਹੀਂ ਜਾਣਾ ਤਾਂ ਹੈਗੇ ਗੱਡੀ ਦੇ ਨਾਲੇ ਦੋ ਚਾਰ ਚੀਜ਼ਾਂ ਲੈ ਕੇ ਜਾਵਾਂ ਤਾਂ ਵਧੀਆ ਲੱਗੂਗਾ ਨਾ ਮੰਮੀ।
ਬਿਲਕੁਲ ਸਹੀ ਗੱਲ ਹੈ, ਇਹ ਚੰਗੀ ਗੱਲ ਹੈ। ਜਿਹੜੀ ਵੀ ਚੀਜ਼ ਆਪ ਲੈਂਦੀ ਨਾ ਪੇਕਿਆਂ ਦਾ ਲੈਂਦੀ, ਇਹ ਚੰਗਾ ਸਾਡਾ ਟੋਰ ਹੋ ਜਾਂਦਾ ਪੂਰਾ।
ਤੇ ਹੋਰ ਤੇ ਹੋਰ ਤਾਰੀਫ ਨਹੀਂ ਕਰਨੀ ਫਿਰ ਪੇਕਿਆਂ ਦੀ।
ਹਾਂ ਇਹ ਤਾਂ ਚੰਗੀ ਗੱਲ, ਪੇਕਿਆਂ ਦੀ ਤਾਰੀਫ ਹੋਣੀ ਚਾਹੀਦੀ ਆ, ਹੈਨਾ?
ਹਾਂ।
ਤੇ ਪੁੱਤ ਇਸ ਤਰ੍ਹਾਂ ਕਰ, ਉਹ ਵੀ ਦੇ ਦੇ, ਤੇ ਜਿਹੜਾ ਤੂੰ ਕੰਬਲ ਲਿਆ ਉਹ ਕਦੋਂ ਦੇਣਾ ਈ?
ਨਹੀਂ, ਕੰਬਲ ਅਗਲੀ ਵਾਰੀ ਲੈ ਕੇ ਜਾਊਂਗੀ। ਹੁਣ ਨਾ ਮੈਂ ਪਤਾ ਕਰਾਂਗੀ, ਮੈਨੂੰ ਲਿਫਾਫਾ ਦੇ ਦਿਓ, ਮੈਂ 1100 ਵਿੱਚ ਸ਼ਗਨ ਪਾ ਲਾਂਗੀ, ਕਹਾਂਗੀ ਆਹ ਦਿੱਤਾ ਸੀ ਮੰਮੀ ਨੇ ਨਾਲ ਸ਼ਗਨ।
ਹਾਂ ਚੱਲ ਠੀਕ ਆ।
ਠੀਕ ਹੈ ਨਾ?
ਮੇਰੀ ਗੱਲ ਸੁਣ, ਤੂੰ ਇਸ ਤਰ੍ਹਾਂ ਕਰ ਖਾ, ਸਾਰੇ ਤੂੰ ਆਪਣੇ ਕਰੀ ਜਾਨੀ ਆ, ਤੂੰ 1100 ਦੇ ਦੇ ਮੁੰਡੇ ਨੂੰ।
ਹੂੰ। ਮੁੰਡੇ ਨੂੰ ਮੰਮੀ? ਨਹੀਂ, ਕਿਉਂ ਇਹਨਾਂ ਨੂੰ ਕਿਉਂ ਦਵਾਂ? ਬਾਕੀ ਵੈਸੇ ਤੁਸੀਂ ਸਹੀ ਕਹਿ ਰਹੇ ਹੋ, ਟੋਰ ਬਣ ਜੇਗੀ ਕਿ ਆਖਿਰਕਾਰ ਉਹਨਾਂ ਵਾਸਤੇ ਵੀ ਕੁਝ ਭੇਜਿਆ ਵਾ।
ਤੇ ਹੋਰ ਕੀ, ਨਹੀਂ ਤਾਂ ਐਵੇਂ ਮੂੰਹ ਲਮਕਾਉਂਦਾ ਫਿਰੂਗਾ ਕਿ ਮੇਰੇ ਵਾਸਤੇ ਕੁਝ ਨਹੀਂ ਭੇਜਿਆ।
ਪਰ ਮੇਰੀ ਗੱਲ ਸੁਣੋ, ਮੇਰੇ ਪੈਸੇ ਤੇ ਫਿਰ ਉਹਨਾਂ ਕੋਲ ਚਲ ਜਾਣੇ, ਮੈਂ ਤਾਂ ਫਿਰ ਖਾਲੀ ਰਹਿ ਗਈ।
ਚੱਲ ਕੋਈ ਨਹੀਂ, ਤੇਰੇ ਪੈਸੇ ਤੇਰੇ ਘਰ ਵਾਲੇ ਕੋਲ ਚਲੇ ਗਏ ਆ।
ਚਲੋ ਕੋਈ ਗੱਲ ਨਹੀਂ, ਵੈਸੇ ਵਧੀਆ ਕਿਹਾ ਤੁਸੀਂ।
ਠੀਕ ਹੈ ਨਾ?
ਹਾਂ ਠੀਕ ਆ।
ਚੱਲ ਠੀਕ ਹੈ, ਮੈਂ ਤਾਂ ਕਹਿੰਦੀ ਸੀ ਹੁਣ ਗੱਡੀ ਚੱਲੀ ਆ ਤੇ ਵਿੱਚ ਕੰਬਲ ਰੱਖ ਦੇਣੀ ਆ।
ਉਹ ਨਹੀਂ ਨਹੀਂ ਮੰਮੀ,
ਉਹ ਮੰਮੀ ਇੰਨਾ ਸਮਾਨ ਨਾ ਰੱਖੋ, ਫੇਰ ਮੈਨੂੰ ਅੰਦਰ ਜਾਣਾ ਪੈਣਾ ਰੱਖਣ। ਬਸ ਥੋੜਾ ਕੁ ਸਮਾਨ ਦਿਓ ਜਿਹੜਾ ਇਹਨੂੰ ਬਾਹਰੋਂ ਬਾਹਰ ਲਾਵਾਂ ਤੇ ਸਮਾਨ ਲੈ ਕੇ ਚੱਲ ਜੇ।
ਤੇ ਇੰਨਾ ਭਾਰਾ ਡਿਨਰ ਸੈੱਟ ਮੈਂ ਥੋੜੀ ਖੜਾਂਗੀ ਚੱਕ ਕੇ, ਆਪੇ ਕਹਿ ਲੇਗਾ ਕਿ ਮੈਂ ਯਾਰ ਦੋਸਤ ਦੀ ਗੱਡੀ ਲੈ ਕੇ ਆ, ਤੈਨੂੰ ਦੇਣੀ ਵੀ ਆ ਵਾਪਸ, ਫੇਰ ਥੋੜੀ ਕੋਈ ਕੁਛ ਕਹਿਣਗੇ।
ਤੇ ਫਿਰ
ਗੱਲ ਸਹੀ ਹੈ, ਇਸ ਤਰ੍ਹਾਂ ਹੀ ਕਹਿ ਤੂੰ ਕਹਿ ਦੀ ਕਿ ਮਨੀ ਦੀ ਗੱਡੀ ਲੈ ਕੇ ਆਇਆ ਮੈਂ।
ਹਾਂ।
ਆਹੋ ਮੰਮੀ ਆਹ ਗੱਲ ਠੀਕ ਆ। ਨਾਲੇ ਇਹਨੂੰ ਨਾ ਸਮਝਾ ਦਿਓ, ਮੈਨੂੰ ਉੱਥੇ ਚਾਹ ਚੂ ਪੀਣ ਵਾਸਤੇ ਨਾ ਕਵੇ ਤੇ ਨਾ ਹੀ ਕਵੇ 5 ਮਿੰਟ ਬਹਿ ਜਾ। ਇਹਦਾ ਮੈਂ ਨਾ ਸਮਾਨ ਸੁੱਟ ਕੇ ਉਸੇ ਟਾਈਮ ਹੀ ਘਰੋਂ ਬਾਹਰ ਨਿਕਲ ਆਉਣਾ ਜੇ।
ਤੇਰਾ ਦਿਮਾਗ ਖਰਾਬ ਹੋ ਗਿਆ, ਕੁੜੀ ਦਾ ਸਮਾਨ ਸੁੱਟ ਕੇ ਤੂੰ ਅੰਗ ਬਵੀਂ ਪਾਣੀ ਪੂਣੀ ਪੀਵੀਂ। ਇਸ ਤਰ੍ਹਾਂ ਦੀ ਜਠਾਣੀ ਕੀ ਕਹੂਗੀ, ਦਰਾਣੀ ਕੀ ਕਹੂਗੀ ਕਿ ਆਇਆ ਸਮਾਨ ਸੁੱਟ ਕੇ ਚਲੇ ਗਿਆ।
ਉਹ ਮੰਮੀ ਫੇਰ ਉਹੀ ਗੱਲ ਆ ਗਈ ਨਾ, ਇਸੇ ਕਰਕੇ ਮੈਂ ਕਹਿੰਦਾ ਮੈਂ ਜਾਣਾ ਹੀ ਨਹੀਂ ਜੇ।
ਆਹੋ ਗੱਲ ਤੇ ਇਹ ਆ ਕਿ ਜੇ ਜਰਾ ਕੁ ਤੂੰ ਬਹਿ ਗਿਆ ਤੇ ਉਹਨਾਂ ਨੂੰ ਮੌਕਾ ਲੱਭ ਜਾਣਾ ਗੱਡੀ ਦਾ, ਤੇ ਗੱਡੀ ਲੈ ਕੇ ਫੁਰਰ ਹੋ ਜਾਣਾ ਉਹਨਾਂ ਨੇ।
ਉਹਨਾਂ ਨੇ ਬਹਾਨੇ ਨਾਲ ਕਹਿਣਾ ਵਾ ਆ ਜਿੰਨੀ ਦੇਰ ਤੂੰ ਚਾਹ ਪੀਣੀ ਨਾ ਉਨੀ ਦੇਰ ਤੱਕ ਅਸੀਂ ਗੱਡੀ ਵਾਪਸ ਲੈ ਆਉਣੀ ਆ।
ਆਹੋ
ਮੈਂ ਸਮਾਨ ਰੱਖ ਕੇ ਨਾ ਆ ਜਾਣਾ, ਇਹਨੂੰ ਸਮਝਾ ਦਿਓ ਮੈਨੂੰ ਪਾਣੀ ਪੀਣ ਵਾਸਤੇ ਵੀ ਨਾ ਕਵੇ ਉੱਥੇ।
ਓਹੋ ਨਹੀਂ ਕਹਿੰਦੇ ਪਾਣੀ ਵਾਸਤੇ। ਮੇਰੀ ਗੱਲ ਸੁਣੋ, ਮੈਨੂੰ 200 ਰੁਪਇਆ ਤੇ ਦੇ ਦਿਓ ਹੁਣ ਇੱਕ।
ਹੁਣ ਉਹ 200 ਰੁਪਏ ਕੀ ਕਰਨੇ?
ਹਾਏ ਹਾਏ, ਕੰਮ ਵਾਲੀ ਨੂੰ ਦੇਣਾ।
ਆਹੋ, ਮੈਂ ਤੈਨੂੰ ਦੇ ਦੇਣੀ ਆ ਤੇ ਤੁਰਨ ਲੱਗਿਆ ਇਹਨਾਂ ਦੀ ਕੰਮ ਵਾਲੀ ਨੂੰ 200 ਰੁਪਇਆ ਫੜਾ ਦੇ।
ਕੋਈ ਨਹੀਂ, ਮੈਂ ਦੇ ਦੂੰਗਾ। ਆ ਮੈਂ ਦੇ ਦੂੰਗਾ।
ਹਾਂ, ਚੱਲ ਠੀਕ ਆ।
ਤੇ ਮੈਂ ਚੱਲੀ ਜੇ, ਠੀਕ ਆ ਹੁਣ? ਮੈਂ ਲੇਟ ਹੋਣੀ ਆ, ਤੈਨੂੰ ਕਹਿ ਜਾ ਜਲਦੀ।
ਹਾਂ ਹਾਂ, ਮੇਰੀ ਗੱਲ ਸੁਣ, ਨਮਕੀਨ ਦੇ ਪੈਕਟ ਲਿਆਂਦੇ ਨਾ ਤੇ ਉਹ ਪਾ ਦੇ ਲਿਫਾਫੇ ਦੇ ਵਿੱਚ ਤੇ ਸਮਾਨ ਲੈ ਜੂਗੀ ਥੋੜਾ ਜਿਹਾ।
ਚਲੋ ਠੀਕ ਆ। ਉਹ ਇੱਕ ਕੱਪਾਂ ਦਾ ਸੈੱਟ ਵੀ ਪਿਆ ਸੀ, ਉਹ ਵੀ ਪਾ ਦਾਂ?
ਠੀਕ ਆ।
ਉਹ ਬੱਸ ਕਰੋ ਯਾਰ, ਸਾਰਾ ਕੁਝ ਤੁਸੀਂ ਪਾਈ ਜਾਂਦੇ ਜੇ, ਫੇਰ ਤੁਸੀਂ ਮੇਰੇ ਤੇ ਬੋਝ ਵਧਾਉਣਾ ਵਾ, ਮੈਨੂੰ ਦੋ ਤਿੰਨ ਗੇੜੇ ਲਾਉਣੇ ਪੈਣੇ ਅੰਦਰ।
ਮੇਰੀ ਗੱਲ ਸੁਣ ਵੇ, ਉਹ 15 ਦਿਨਾਂ ਬਾਅਦ ਤੇ ਆਂਦੀ ਆ। ਉਹ ਕੀ ਕਰਦੀ, ਜਿੰਨੀਆਂ ਚੀਜ਼ਾਂ ਹੁੰਦੀਆਂ ਨਾ ਲਿਆ ਕੇ ਇੱਥੇ ਰੱਖ ਜਾਂਦੀ ਆ ਤੇ ਫਿਰ ਕੀ ਕਰਦੀ ਤੈਨੂੰ ਪਤਾ ਹੀ ਆ, ਇੱਕ ਇੱਕ ਚੀਜ਼ ਕਰਕੇ ਲਈ ਜਾਂਦੀ ਆ ਤੇ ਕਹਿੰਦੀ ਆ ਕਿ ਮੇਰੇ ਪੇਕਿਆਂ ਦਾ ਤਾਂ ਨਾਲੇ ਚੰਗਾ ਸਗੋਂ ਉਹਦਾ ਘਰ ਬਣੀ ਜਾਂਦਾ ਹੈਗਾ।
ਹਾਂਜੀ। ਹਾਂ, ਨਾਮ ਤੁਹਾਡਾ ਹੋਈ ਜਾਂਦਾ।
ਭਾਬੀ ਫੇਰ ਭਾਬੀ ਤੁਸੀਂ ਇਦਾਂ ਕਰੋ, ਛੇਤੀ ਛੇਤੀ ਨਾ ਸਾਰਾ ਸਮਾਨ ਪੈਕ ਕਰ ਦਿਓ, ਮੈਂ ਛੇਤੀ ਛੱਡ ਕੇ ਨਾ ਉਹਨੂੰ ਵਾਪਸ ਆਉਣਾ ਜੇ।
ਆਹ ਚੱਲ ਠੀਕ ਹੈ, ਚੱਲ ਠੀਕ ਹੈ, ਠੀਕ ਹੈ।
ਚੱਲ ਠੀਕ ਆ, ਮੈਂ ਕਰਦੀ ਆ।
ਪਰੌਂਠੀ ਖਵਾ ਦੇ ਉਹਨੂੰ ਇੱਕ ਦਵਾ ਦਵ।
ਹਾਂ।
ਚੱਲ ਠੀਕ ਹੈ।
ਅੱਜ ਜਦੋਂ ਸਾਰਾ ਕੁਝ ਤਿਆਰ ਹੋ ਜਾਊਗਾ ਨਾ, ਮੈਨੂੰ ਉਦੋਂ ਹੀ ਆਵਾਜ਼ ਮਾਰਿਓ ਤੇ ਮੈਂ ਉਦੋਂ ਹੀ ਨਿਕਲੂੰਗਾ ਬਾਹਰ।
ਠੀਕ ਆ, ਠੀਕ ਆ।
ਮੇਰੀ ਗੱਲ ਸੁਣ, ਉਹਨੇ ਤੈਨੂੰ ਸਵੇਰੇ 500 ਰੁਪਇਆ ਫੜਾਣ ਡਈ ਸੀ, ਪੈਟਰੋਲ ਦਾ ਫੜਾਣ ਡਈ ਸੀ ਰਿੰਪੀ?
ਕੌਣ? ਹਾਂ।
ਫੜਾਇਆ ਨਾ 500 ਰੁਪਇਆ?
ਆਹੋ,
ਆਹੋ, ਤੇ ਉਹਦਾ ਹੀ ਪੈਟਰੋਲ ਪਵਾਵੇਂ ਨਾ ਤੂੰ।
ਉਹਦਾ ਹੀ ਪਾਉਂਗਾ।
ਆਹੋ ਠੀਕ ਹੈ, ਪੈਟਰੋਲ
ਮੈਂ ਕਹਿੰਦਾ 300 ਦਾ ਤੇਲ ਪਾ ਕੇ 200 ਹੀ ਦੇ ਦੇਣਾ ਉਹਨੂੰ।
ਨਹੀਂ ਤਾਂ। ਆਹੋ ਚੱਲ, ਵੈਸੇ ਆ ਵੀ ਗੱਲ ਸਹੀ, ਆ ਵੀ ਗੱਲ, ਮੈਂ ਪੱਲਿਓਂ 200 ਰੁਪਇਆ ਕਿਉਂ ਖਰਚਣਾ?
ਆਹੋ,
ਨਹੀਂ ਤਾਂ ਉਹ ਤਾਂ ਘਰ ਵਾਲਾ ਨਹੀਂ ਲੈ ਕੇ ਜਾ ਸਕਦਾ। ਉਹ ਜੋ ਤੈਨੂੰ ਫੋਨ ਕਰ ਦਿੰਦਾ ਹੈ ਕਿ ਇਹਨੂੰ ਛੱਡ ਕੇ ਜਾ, ਛੱਡ ਕੇ ਜਾ, ਉਹ ਤਾਂ ਆਪਣਾ ਖਰਚਾ ਬਚਾਉਂਦੇ ਰਹਿੰਦੇ ਆ।
ਉਹੀ ਨਾ, ਇਹ ਸਾਰੇ ਫਰਜ਼ ਦੇ ਘਰ ਵਾਲੇ ਦੇ ਆ।
ਆਹੋ
ਉਹਨੂੰ ਚਾਹੀਦਾ ਵਾ ਕਿ ਜਦੋਂ ਆਉਂਦੀ ਆ ਇਹਨੂੰ 5-10 ਹਜ਼ਾਰ ਰੁਪਇਆ ਦੇ ਕੇ ਤੋਰੇ।
ਆਹੋ।
ਇੱਕ ਇਹਨਾਂ ਨੇ ਟੌਰ ਵੀ ਬਣਾਉਣੀ ਆ ਤੇ ਉਤੋਂ ਖਰਚਾ ਵੀ ਸਾਡਾ ਕਰਾਈ ਜਾਣਾ ਵਾ।
ਆ ਚੱਲ ਛੱਡ ਪਰਾਂ, ਜਾ ਜਾ ਫਿਰ ਵੇਲੇ ਨਾ ਜਾ।
ਬੇਟਾ।
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਭਾਜੀ, ਜੇ ਟਾਈਮ ਬਚ ਗਿਆ ਤੇ ਵੀਡੀਓ ਬਣਾਈਓ।
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਈ?
ਮੇਰਾ ਤੇ ਵਧੀਆ, ਤੁਸੀਂ ਸੁਣਾਓ ਤੁਹਾਡਾ ਕੀ ਹਾਲ ਆ?
ਬਸ ਮੇਰਾ ਵੀ ਬਹੁਤ ਵਧੀਆ ਵਾ, ਤੂੰ ਆਪਣੀ ਸੁਣਾ।
ਮੁੱਛਾਂ ਮੁੱਛਾਂ ਸਭ ਖਰਾਬ ਹੋਈਆਂ ਜੇ।
ਮੇਰਾ ਵਧੀਆ। ਮੇਰੀ ਗੱਲ ਸੁਣੋ, ਕੀ ਕਰਨ ਦੇ ਜੇ?
ਹੂੰ।
ਵਲੌਗ ਦੇ ਵਿੱਚ
ਮੈਂ ਕੁਛ ਵੀ ਨਹੀਂ, ਪਰ ਤੈਨੂੰ ਹੀ ਯਾਦ ਕਰਦੀ ਵੀ ਤੇਰਾ ਫੋਨ ਆ ਗਿਆ, ਮੈਂ ਤੈਨੂੰ ਫੋਨ ਕਰਨ ਹੀ ਲੱਗੀ ਸੀ।
ਅੱਛਾ।
ਹਾਂ, ਤੇ ਮੈਂ ਕਿਹਾ ਮੈਂ ਫੋਨ ਕਰਦੀ ਆ ਕਿਰਨ ਨੂੰ। ਤੇ ਕਿਰਨ ਬੇਟਾ, ਇਸ ਤਰ੍ਹਾਂ ਮੈਂ 2-3 ਦਿਨ ਵਾਸਤੇ ਆਇਆ, ਤੇਰੀ ਮਾਸੀ ਵੀ ਆਂਦੀ ਪਈ ਹੈ।
ਅੱਛਾ, ਮਾਸੀ ਜੀ ਆਂਦੇ ਆ?
ਹਾਂ, ਮਾਸੀ ਜੀ ਆਂਦੇ ਪਏ, ਉਹਨਾਂ ਮੈਨੂੰ ਸਪੈਸ਼ਲ ਫੋਨ ਕੀਤਾ ਕਿ ਰਾਤੀ ਨਾ ਕਿਰਨ ਨੂੰ ਵੀ ਕਹਿ ਦੋ ਕਿ ਆ ਜਾਵੇ ਸਾਡੇ ਵੱਲ 2-3 ਦਿਨ।
ਚਲੋ ਠੀਕ ਆ ਮੰਮੀ, ਵੈਸੇ ਵੀ ਕਿੰਨੇ ਦਿਨ ਹੋ ਗਏ ਮੈਂ ਆਈ ਨਹੀਂ ਮਿਲਣ ਵਾਸਤੇ। ਮੈਂ ਇਸ ਤਰ੍ਹਾਂ ਕਰਦੀ ਆ, ਮੈਂ ਨਾ ਪੁੱਛ ਕੇ ਫਿਰ ਤੁਹਾਨੂੰ ਫੋਨ ਕਰਦੀ ਆ ਤੇ ਮੈਂ ਆ ਜਾਂਦੀ ਆ ਦੋ ਕੁ ਦਿਨ ਵਾਸਤੇ।
ਹੂੰ। ਬੇਟਾ, ਪੁੱਛਣਾ ਕੀ ਹੈਗਾ, ਤੈਨੂੰ 3-4 ਮਹੀਨੇ ਹੋ ਚੱਲੇ ਆਇਆਂ ਨੂੰ, ਤੇ ਜੇ ਹੁਣ ਤੂੰ ਆਵੇਂਗੀ ਨਾ ਤੇ ਕਹਿ ਕੇ ਆਈ ਮੈਂ 3-4 ਦਿਨ ਰਹਿਣਾ ਵਾ।
ਚਲੋ ਠੀਕ ਆ, ਜਿਸ ਤਰ੍ਹਾਂ ਤੁਸੀਂ ਕਹੋ।
ਹੱਸੀ ਕਿਉਂ ਪੁੱਤਰ?
ਕੁਛ ਨਹੀਂ, ਕੁਛ ਨਹੀਂ ਮੰਮੀ।
ਆ ਜੀ ਬੇਟਾ ਫਿਰ ਹੈ।
ਹਾਂਜੀ, ਚਲੋ ਠੀਕ ਆ, ਮੈਂ ਆ ਜਾਂਗੀ।
ਆ ਜਾਈ ਹੁਣ, ਨਾ ਨਾ ਕਰੀ, ਹਾਂ ਹੀ ਕਰੀ ਮੈਨੂੰ।
ਹਾਂਜੀ ਹਾਂਜੀ ਮੰਮੀ, ਠੀਕ ਆ।
ਓਕੇ ਬੇਟਾ।
Okay okay.
ਕਿਰਨ।
ਹਾਂਜੀ।
ਵੇਖ ਲਾ ਨੀ, ਆ ਕੁੜੀ ਮੇਰੀ ਗਈ ਓ, ਆ ਘਰ ਖਾਲੀ ਖਾਲੀ ਹੋ ਗਿਆ ਈ ਹੈ। ਕਦੀ ਇੱਧਰ ਨੂੰ ਜਾਂਦੀ ਸੀ ਕਿ ਮੰਮੀ ਮੈਗੀ ਬਣਾ ਦਿਓ, ਕਦੀ ਕਹਿੰਦੀ ਸੀ ਆਲੂ ਵਾਲੀਆਂ ਰੋਟੀਆਂ ਬਣਾ ਦਿਓ, ਚੱਲ ਮੰਮੀ ਬਾਜ਼ਾਰੋਂ ਹੋਈਏ, ਤੇ ਹੁਣ ਵੇਲਾ ਸਾਰਾ ਘਰ ਖਾਲੀ, ਰੌਣਕ ਹੈ ਹੀ ਨਹੀਂ ਘਰ ਦੇ ਵਿੱਚ।
ਹਾਂਜੀ ਹਾਂਜੀ, ਉਹ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਅੱਛਾ, ਗੱਲ ਤੂੰ ਬਾਅਦ ਚ ਕਰੀ, ਮੇਰੀ ਗੱਲ ਸੁਣ। ਇਹ ਕੀ ਨਾ ਕਹਿੰਦੇ, ਆ ਜਿਹੜੀ ਉਹਨੇ ਕਮੇਟੀ ਪਾਈ ਹੋਈ ਆ, ਉਹ ਦੇ ਆਈ ਕਮੇਟੀ?
ਕੋਈ ਨਹੀਂ, ਉਹਨੂੰ ਕੋ ਮੈਂ ਸਕੈਨਰ ਮੰਗਾ ਲਾਂਗੀ, ਮੈਂ ਦੇ ਦੇਵਾਂਗੀ, ਮੈਨੂੰ ਚੇਤਾ ਹੀ ਨਹੀਂ ਰਿਹਾ।
ਪਤਾ ਕੀ ਆ, ਉਹ ਕਹਿੰਦੀ ਸੀ ਮੇਰੇ ਮੁੰਡੇ ਦਾ ਆਂਡਿਆ ਜਨਮ ਦਿਨ।
ਅੱਛਾ।
ਤੇ ਤੁਸੀਂ ਬਣਾ ਲਓ ਚੈਨ, ਠੀਕ ਆ? ਚੈਨ ਬਣਾ ਲਓ ਤੇ ਉਹ ਕਹਿ ਦੇਵਾਂਗੇ ਆਪਾਂ ਕਿ ਚੈਨ ਮੇਰੇ ਪਾਈ ਆ ਪੇਕਿਆਂ ਨੇ।
ਚਲੋ ਠੀਕ ਆ, ਮੇਰੀ ਗੱਲ ਸੁਣੋ ਮੰਮੀ।
ਹੂੰ।
ਮੰਮੀ ਦਾ ਫੋਨ ਆਇਆ ਸੀਗਾ।
ਹਾਂ।
ਮੈਂ ਨਾ 2 ਕੁ ਦਿਨ ਚੱਲੀ ਆ ਰਹਿਣ ਵਾਸਤੇ।
ਅੱਛਾ।
ਮਾਸੀ ਜੀ ਆਂਦੇ ਆ ਤੇ ਮੰਮੀ ਕਹਿੰਦੇ ਸੀਗੇ ਤੂੰ ਵੈਸੇ ਵੀ 3-4 ਮਹੀਨੇ ਹੋ ਗਏ ਆਈ ਨਹੀਂ, ਤੂੰ ਕਿਹੜਾ ਆਨੀ ਆ।
ਹਾਂ ਹਾਂ। ਹਾਂ।
ਤੁਹਾਨੂੰ ਵੀ ਪਤਾ ਮੈਨੂੰ ਕਿੰਨਾ ਕਿੰਨਾ ਟਾਈਮ ਹੋ ਜਾਂਦਾ ਮੈਂ ਜਾਂਦੀ ਨਹੀਂ ਪੇਕੇ।
ਹਾਂ।
ਤੇ ਮੈਂ ਨਾ 2 ਕੁ ਦਿਨ, 2, 3-4 ਦਿਨ ਤੇ ਲਾ ਕੇ ਹੀ ਆਉਂਗੀ ਨਾ, ਤੇ ਇਸ ਕਰਕੇ।
ਤਿੰਨ ਚਾਰ ਦਿਨ ਤੇ ਪੁੱਤਰ ਤੈਨੂੰ ਪਤਾ ਮੇਰੇ ਕੋਲ ਤਾਂ ਘਰ ਦਾ ਕੋਈ ਕੰਮ ਹੁੰਦਾ ਹੀ ਨਹੀਂ ਆ, ਰੋਟੀ ਪਾਣੀ ਮੈਂ ਕਿਸ ਤਰ੍ਹਾਂ ਕਰਾਂਗੀ? ਆ ਘਰਦਿਆਂ ਦੇ ਨਖਰੇ ਹੀ ਨਹੀਂ ਮਾਣ ਹੈਗਾ, ਕਿਸੇ ਨੂੰ ਠੰਡੀ ਚਾਹੀਦੀ, ਕਿਸੇ ਨੂੰ ਤੱਤੀ ਚਾਹੀਦੀ ਆ।
ਪਰ ਮੰਮੀ ਐਡਜਸਟ ਕਰ ਲਿਓ, 2-4 ਦਿਨ ਦੀ ਗੱਲ ਆ। ਕੋਈ ਨਹੀਂ, ਉਹ ਸ਼ਾਮੀ ਮੈਂ ਕਿਸੇ ਨੂੰ ਕਹਿ ਜਾਵਾਂਗੀ, ਉਹ ਤੁਹਾਡੇ ਨਾਲ ਹੈਲਪ ਕਰਾ ਦੂਗੀ।
ਫਿਰ ਨਿੰਮੋ ਨੂੰ ਕਹਿ ਜੀ, ਉਹਨੂੰ ਕੋਈ ਥੋੜਾ ਵੇਲੇ ਨਾਲ ਜਾ ਕੇ ਰੋਟੀ ਪਾਣੀ ਬਣਵਾ ਦਿਆ ਕਰੇ।
ਹਾਂ ਹਾਂ ਹਾਂ, ਕੋਈ ਨਹੀਂ, ਉਹ ਕਰ ਦਿਆ ਕਰੂਗੀ, ਤੁਹਾਨੂੰ ਤੇ ਉਹਦਾ ਪਤਾ ਹੀ, ਉਹਨੇ ਆ ਜਾਣਾ ਵਾ। ਜਿਹੜਾ ਕੰਮ ਕਾਰ ਕਰਾਉਣਾ ਉਹਦੇ ਕੋਲ ਕਰਾ ਲਿਓ, ਕੋਈ ਨਹੀਂ, ਪੈਸਿਆਂ ਦਾ ਆਪਾਂ ਬਾਅਦ ਚੋਂ ਵੇਖ ਲਾਂਗੇ।
ਚੱਲ ਠੀਕ ਆ, ਠੀਕ ਹੈ, ਚੱਲ ਜਾ।
ਜਾਵਾਂ ਫਿਰ ਮੈਂ, ਕਰ ਲਾਂ ਪੈਕਿੰਗ?
ਹਾਂ, ਜਾ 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 ਕਰ ਪੈ ਕੇ।
ਚੱਲ ਸ਼ੁਕਰ ਆ, ਮੰਮੀ ਮੰਨ ਗਏ। ਮੰਮੀ ਨੂੰ ਤੇ ਆਪਣੀ ਪੈ ਜਾਂਦੀ ਆ ਰੋਟੀ ਪਾਣੀ ਦੀ, ਮੈਂ ਤੇ ਜਾਵਾਂ।
ਪਰੀ, ਤੂੰ ਬਹੁਤ ਮੋਬਾਈਲ ਦੇਖਦੀ ਬੇਟਾ, ਇਹਨੂੰ ਹੁਣ ਕਰ ਦੇ ਬੰਦ ਤੇ ਆਪਣੀ ਪੈਕਿੰਗ ਕਰ ਲੈ।
ਹਾਂਜੀ ਮਾਸੀ ਜੀ।
ਤੈਨੂੰ ਪਤਾ ਵਾ ਜਦੋਂ ਤੇਰੀ ਮੰਮੀ ਨੇ ਆਣਾ ਵਾ ਨਾ ਤੇ ਤੈਨੂੰ ਪੈ ਜਾਣੀ ਪਸੂੜੀ, ਤੇ ਉਹਨਾਂ ਨੇ ਪਤਾ ਕੀ ਕਹਿਣਾ, ਪਰੀ ਤੂੰ ਅਜੇ ਤੱਕ ਸਮਾਨ ਨਹੀਂ ਪੈਕ ਕੀਤਾ ਆਪਣਾ, ਕੀ ਕਰਦੀ ਰਹੀ ਹੈ ਇੰਨੀ ਦੇਰ? ਤੇ ਤੂੰ ਆਪਣਾ ਸਮਾਨ ਵਗੈਰਾ ਵੀ ਪੈਕ ਕਰ ਲੈ, ਤੇ ਨਾਲੇ ਤੇਰੀ ਨਾ ਕਿਰਨ ਦੀਦੀ ਆਂਦੇ ਪਏ ਆ।
ਸੱਚੀ ਕਿਰਨ ਦੀਦੀ ਆ ਰਹੇ ਨੇ?
ਹਾਂ, ਤੇ ਉਹਨਾਂ ਨੇ ਬੇਟਾ ਬਸ ਆਏ ਨਾ ਹੁਣੇ ਥੋੜੀ ਦੇਰ ਤੱਕ।
ਕਦੋਂ ਤੱਕ ਆਉਣਾ ਉਹਨਾਂ ਨੇ?
ਉਹਨੂੰ ਮੈਂ ਫੋਨ ਕੀਤਾ ਸੀ ਤੇ ਮੈਂ ਉਹਨੂੰ ਦੱਸਿਆ ਸੀ, ਮੈਂ ਕਿਹਾ ਪਰੀ ਆਈ ਹੋਈ ਤੇ ਉਹਨੇ ਹੁਣੇ ਚਲੇ ਜਾਣਾ ਵਾ ਤੇ ਤੇਰੀ ਮਾਸੀ ਵੀ ਆਂਦੀ ਪਈ ਹੈ।
ਥੋੜੀ ਦੇਰ ਤੱਕ ਆਣਾ ਨਹੀਂ, ਆ ਗਈ।
ਲੈ ਆ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ
ਪੁੱਤ।
ਪਰੀ, ਕੀ ਹਾਲ ਆ?
ਅਕਾਲ ਦੀਦੀ। ਵਧੀਆ, ਤੁਸੀਂ ਸੁਣਾਓ?
ਬਹਿ ਜਾ, ਬਹਿ ਜਾ, ਬਹਿ ਜਾ।
ਮੇਰਾ ਬੜਾ ਵਧੀਆ। ਇਹ ਕਦੋਂ ਆਈ ਪਰੀ? ਤੁਸੀਂ ਤੇ ਕਹਿੰਦੇ ਸੀ ਮਾਸੀ ਨੇ ਆਣਾ ਵਾ।
ਸਸਪੈਂਸ ਰੱਖਿਆ ਨਾ ਤੇਰੇ ਜੋਗਾ, ਮੈਂ ਕਿਹਾ ਆਵੇਗੀ ਨਾਲੇ ਭੈਣ ਨੂੰ ਮਿਲ ਲਵੇਗੀ।
ਲੈ ਮੰਮੀ, ਤੁਸੀਂ ਮੈਨੂੰ ਪਹਿਲਾਂ ਨਹੀਂ ਦੱਸਿਆ ਪਰੀ ਆਈ ਹੋਈ ਆ। ਮੈਂ ਤੇ ਇਹਦੇ ਵਾਸਤੇ ਕੁਝ ਲੈ ਕੇ ਆਣਾ ਸੀਗਾ।
ਤੇ ਕੋਈ ਗੱਲ ਨਹੀਂ, ਲਿਆਉਣ ਦਾ ਕੀ ਹੈ, ਬਾਜ਼ਾਰ ਪੁੱਤਰ ਕੋਲ ਹੀ ਹੈ, ਹੁਣ ਲੈ ਵੀ ਜਾ ਕੇ।
ਚਾ ਉਹੀ ਮੈਂ ਕਹਿਣ ਲੱਗੀ ਸੀਗੀ, ਪਰੀ ਤੂੰ ਮੇਰੇ ਨਾਲ ਚੱਲੀ, ਮੈਂ ਨਾ ਤੈਨੂੰ ਵਧੀਆ ਜਿਹਾ ਕੋਈ ਸੂਟ ਲੈ ਕੇ ਦਵਾਂਗੀ।
ਠੀਕ ਆ, ਮੈਂ ਪੈਕਿੰਗ ਕਰ ਲਾਂ ਪਹਿਲੇ, ਫਿਰ ਮੈਂ ਫਟਾਫਟ ਪੈਕਿੰਗ ਕਰਕੇ ਫਿਰ ਆਪਾਂ ਚੱਲਦੇ ਆਂ।
ਕੋਈ ਗੱਲ ਨਹੀਂ ਪੁੱਤਰ, ਤੇਰੀ ਭੈਣ ਆਈ ਹੈ, ਉਹਨੇ 2 ਦਿਨ ਅਜੇ ਰਹਿਣਾ ਵਾ। ਹੁਣ ਤੂੰ ਪੈਕਿੰਗ ਨਾ ਰਾਤ ਨੂੰ ਕਰੀ, ਤੁਸੀਂ ਦੋਨੇ ਭੈਣਾਂ ਗੱਪਾਂ ਮਾਰੋ।
ਉਹ ਮੇਰੀ ਗੱਲ ਸੁਣੋ, ਅੱਜ ਤੇ ਮੈਂ ਆਈ ਆ, ਅੱਜ ਹੀ ਤੁਸੀਂ ਇਹਨੂੰ ਭਜਾਣ ਲੱਗੇਗੇ ਜੇ ਪੈਕਿੰਗ ਕਰਕੇ।
ਅੱਜ ਨਹੀਂ ਜਾਣਾ ਪੁੱਤਰ, ਮੈਨੂੰ ਨਾ ਵੈਸੇ ਕਹਿਣ ਦੀ, ਪਿਛਲੀ ਵਾਰੀ ਜਦੋਂ ਆਈ ਸੀ ਨਾ, ਪਤਾ ਕਿੰਨਾ ਸਮਾਨ ਇੱਥੇ ਰਹਿ ਗਿਆ ਸੀ, ਤੇ ਤੈਨੂੰ ਪਤਾ ਦੂਰੋਂ ਆਣਾ ਹੁੰਦਾ ਵੈ, ਤੇ ਕਿਸ ਤਰ੍ਹਾਂ ਮੈਂ ਭੇਜਣਾ ਵੈ।
ਉਹ ਮੇਰੀ ਗੱਲ ਸੁਣ ਪਰੀ, ਮੈਂ ਰਹਿਣਾ ਈ ਇੱਥੇ 3-4 ਦਿਨ। ਜਿੰਨੇ ਦਿਨ ਮੈਂ ਰਹਿਣਾ ਨਾ, ਓਨੇ ਦਿਨ ਮੇਰੇ ਨਾਲ ਤੂੰ ਰਹਿਣਾ ਈ।
ਪੱਕਾ।
ਹਾਏ।
ਮਾਸੀ ਨਾਲ ਮੈਂ ਆਪੇ ਗੱਲ ਕਰ ਲਾਂਗੀ। ਕੋਈ ਨਹੀਂ, ਮਾਸੀ ਨੂੰ ਆਣ ਦੋ, ਮਾਸੀ ਨੂੰ ਵੀ ਰੱਖ ਲੈਨੇ। ਮਾਸੀ ਨੇ ਕਿਹੜਾ ਰੋਜ਼ ਤੁਰੇ ਰਹਿਣਾ ਵਾ।
ਮਾਸੀ ਨੇ ਪੁੱਤਰ 3 ਦਿਨ ਰਹਿਣਾ ਹੀ ਰਹਿਣਾ, ਤੇ ਇੱਕ ਦਿਨ ਵੱਧ ਲਾ ਲਏਗੀ, ਕੋਈ ਗੱਲ ਨਹੀਂ। ਤੂੰ ਹੁਣ ਦੱਸ, ਤੇਰੇ ਵਾਸਤੇ ਕੀ ਦਵਾਂ? ਚਾਹ ਬਣਾਵਾਂ ਜਾਂ ਕੀ ਬਣਾਵਾਂ?
ਕੁਛ ਨਹੀਂ, ਜੋ ਆਪਾਂ ਦੋਵੇਂ ਖਾਂਦੇ ਆ, ਆਪਾਂ ਤੇ ਆਰਡਰ ਹੀ ਕਰਨਾ ਵਾ। ਆਰਡਰ ਕਰਕੇ ਮੰਗਾਨੇ ਆ ਕੁਛ ਤੇ ਉਹੀ ਖਾਂਦੇ ਆ। ਤੁਸੀਂ ਬਸ ਚਾਹ ਦਾ ਕਸ਼ਟ ਕਰ ਲਿਓ, ਚਾਹ ਬਣਾ ਕੇ ਲਿਆ ਦਿਓ ਸਾਡੇ ਵਾਸਤੇ।
ਚੱਲ ਮੈਂ ਚਾਹ ਬਣਾ ਦਿੰਦੀ। ਹੋਰ ਉਧਰ ਮੰਮੀ ਠੀਕ ਹੈ ਤੇਰੇ?
ਹਾਂ, ਮੰਮੀ ਵਧੀਆ, ਮੰਮੀ ਨੂੰ ਕੀ ਹੋਣਾ।
ਤੇਰੀ ਨਨਾਣ ਵੀ ਆਈ ਹੋਈ ਸੀ ਨਾ, ਉਹ ਠੀਕ ਹੈ?
ਨਨਾਣ ਵੀ ਠੀਕ ਆ, ਉਹ ਵੀ ਅੱਜ ਹੀ ਗਈ ਆ ਤੇ ਨਾਲ ਹੀ ਤੁਹਾਡਾ ਫੋਨ ਆ ਗਿਆ। ਮੈਂ ਕਿਹਾ ਹੁਣ ਤੇ ਮੈਂ ਮੌਕਾ ਜਾਣ ਨਹੀਂ ਦੇਣਾ। ਮੈਂ ਨਾਲ ਹੀ ਮੰਮੀ ਨੂੰ ਕਹਿ ਤਾ ਤੇ ਮੰਮੀ ਕਹਿੰਦੇ ਜਾ।
ਚਲ ਬਹੁਤ ਵਧੀਆ ਕੀਤਾ, ਉਹਨਾਂ ਨੇ ਤੈਨੂੰ ਭੇਜ ਹੀ ਦੇਣਾ ਸੀ। ਨਾਲੇ ਉਹਨਾਂ ਨੂੰ ਪਤਾ ਹੀ ਹੈ ਕਿ ਮੇਰੀ ਧੀ ਵੀ ਤੇ ਰਹਿ ਕੇ ਹੀ ਗਈ ਹੈ, ਤੇ ਉਹਨਾਂ ਨੇ ਤੈਨੂੰ ਭੇਜ ਦਿੱਤਾ। ਚੱਲ ਹੋਰ ਸੁਣਾ ਤੂੰ।
ਹੋ ਤੁਹਾਨੂੰ ਪਤਾ ਹੀ ਆ, ਮੈਨੂੰ ਤੇ ਫਿਰ 4-5 ਮਹੀਨੇ ਹੋ ਜਾਂਦੇ ਆ, ਉਹਨਾਂ ਨੂੰ ਤੇ ਫਿਰ 15 ਦਿਨ ਹੋ ਜਾਂਦੇ ਆ। 15 ਦਿਨ ਬਾਅਦ ਹੀ ਚੱਕਰ ਲੱਗਦਾ ਵਾ। ਦਿਲ ਨਹੀਂ ਨਾ ਲੱਗਦਾ ਮੰਮੀ ਦਾ। ਮੰਮੀ ਨੂੰ ਤੇ ਬਸ ਹੁੰਦਾ ਵਾ ਕਿ ਮੇਰੀ ਧੀ ਮੇਰੇ ਲਾਗੇ ਹੀ ਬੈਠੀ ਰਵੇ।
ਚਲੋ ਕਈਆਂ ਦੀ ਪੁੱਤਰ ਆਦਤ ਹੁੰਦੀ ਹੈ, ਧੀਆਂ ਵੀ ਹੁੰਦਾ ਹੀ ਹੁੰਦਾ ਧੀਆਂ ਨੂੰ ਵੀ, ਅਸੀਂ ਮਾਂ ਵੱਲ ਫਟਾਫਟ ਚਲੇ ਜਾਈਏ, ਤੇ ਮਾਂ ਨੂੰ ਵੀ ਹੁੰਦਾ ਵਾ ਕਿ ਮੇਰੀ ਧੀ ਆ ਜਾਵੇ। ਪਰ ਜੋ ਅਸਲ ਵਿੱਚ ਨਾ ਧੀ ਆਪਣੇ ਘਰ ਹੀ ਪੁੱਤਰ ਸੋਹਣੀ ਲੱਗਦੀ ਹੈ। ਲੇਟ ਆਓਗੇ ਨਾ, ਉਨੀ ਭਰਾ ਭਰਜਾਈਆਂ ਵਿੱਚ ਨਾ ਇੱਜ਼ਤ ਬਣਦੀ ਹੈ। ਜੇ ਰੋਜ਼ ਤੁਸੀਂ ਆਈ ਜਾਵੋਗੇ ਤੇ ਭਰਜਾਈਆਂ ਨੇ ਵੀ ਕਹਿਣਾ ਆਈ ਹੋਈ ਰਹਿੰਦੀ ਹੈ, ਛੱਡ ਪਰਾਂ, ਇਹਨੇ ਕਿਹੜਾ ਪਹਿਲੀ ਵਾਰੀ ਆਣਾ ਵਾ।
ਚਲੋ ਛੱਡੋ ਮੰਮੀ, ਆਪਾਂ ਇੱਥੇ ਆਪਣੀਆਂ ਗੱਲਾਂ ਕਰਨੀਆਂ, ਆਪਾਂ ਕਿਹੜੀਆਂ ਗੱਲਾਂ 'ਚ ਪੈ ਗਏ ਆ।
ਸਹੀ ਗੱਲ ਈ। ਚੱਲ ਪਰੀ ਪੁੱਤਰ।
ਦੀਦੀ, ਤੁਸੀਂ ਇਹਨਾਂ ਨੂੰ ਛੱਡੋ, ਇੱਦਾਂ ਕਰੋ, ਤੁਸੀਂ ਪਹਿਲਾਂ ਪੀਜ਼ਾ ਇੱਕ ਆਰਡਰ ਕਰੋ, ਉਹ ਖਾਂਦੇ ਆ, ਤੇ ਤੁਸੀਂ ਮਾਸੀ ਜੀ ਚਾਹ ਬਣਾ ਕੇ ਲੈ ਕੇ ਆਓ।
ਮਾਸੀ ਜੀ ਦੀ ਲੱਗਦੀ ਹੈ, ਕੋਈ ਪੀਜ਼ਾ ਪੂਜਾ ਨਹੀਂ ਅਜੇ ਮਿਲਣਾ। ਘਰ ਦੀ ਰੋਟੀ ਸਬਜ਼ੀ ਬਣੀ ਹੈ, ਪਹਿਲਾਂ ਉਹ ਖਾਓ।
ਪਰੀ, ਮੇਰੀ ਗੱਲ ਸੁਣ, ਆਰਡਰ ਉਡਰ ਛੱਡੀਏ ਪਰਾਂ, ਆਂਦੇ ਆਂਦੇ ਤੇ ਠੰਡਾ ਹੋ ਜਾਣਾ ਵਾ। ਇਸ ਤਰ੍ਹਾਂ ਕਰਦੇ ਆ, ਮਾਰਕੀਟ ਚੱਲਦੇ ਆ, ਨਾਲੇ ਉਥੋਂ ਪੀਜ਼ਾ ਖਾ ਲਾਂਗੇ, ਮੰਮੀ ਵਾਸਤੇ ਪੈਕ ਕਰਾ ਲਾਂਗੇ। ਨਾਲੇ ਮੰਮੀ, ਮੈਂ ਥੋੜਾ ਜਿਹਾ ਸਮਾਨ ਲਿਆਣਾ ਬਜ਼ਾਰੋਂ।
ਸਮਾਨ ਲਿਆਣਾ? ਪੁੱਤਰ, ਤੈਨੂੰ ਸਮਾਨ ਮੈਂ ਲਿਆ ਦੇਣੀ ਜਾ ਕੇ, ਤੂੰ ਆਈ ਐ, ਬੈਠ ਤੇ ਸਹੀ 2 ਮਿੰਟ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਜਿਹੜਾ ਕੰਮ ਛੇਤੀ ਕੀਤਾ ਜਾਵੇ ਨਾ, ਉਹੀ ਵਧੀਆ ਵਾ। ਮੈਂ ਬਾਜ਼ਾਰੋਂ ਜਾਣਾ ਵਾ, ਸਰਦੀਆਂ ਆਉਣ ਵਾਲੀਆਂ ਵਾ, ਦੋ ਤਿੰਨ ਸਰਦੀਆਂ ਦੇ ਸੂਟ ਲਿਆਣੇ ਆ, ਇੱਕ ਆਪਣੀ ਸੱਸ ਵਾਸਤੇ ਵੀ ਲੈ ਲਾਂਗੀ। ਤੇ ਨਾਲੇ ਨਾ ਅੱਜ ਕੱਲ੍ਹ ਉਹ ਰੋਟੀਆਂ ਬਣਾਉਣ ਵਾਲਾ ਤੰਦੂਰ ਜਿਹਾ ਨਹੀਂ ਚੱਲਿਆ ਇਲੈਕਟ੍ਰਿਕ, ਜਿਹ 'ਚ ਕੁਲਚੇ ਵੀ ਬਣ ਜਾਂਦੇ ਆ, ਉਹ ਇੱਕ ਲੈ ਕੇ ਆਣਾ ਵਾ। ਤੇ ਥੋੜਾ ਬਹੁਤਾ ਹੋਰ ਵੇਖ ਲਵਾਂਗੀ ਮੰਮੀ ਸਮਾਨ।
ਪੁੱਤਰ, ਤੁਹਾਡੇ ਕੋਈ ਫੰਕਸ਼ਨ ਹੈਗਾ ਵਾ?
ਜਿਹੜਾ ਇੰਨਾ ਸਮਾਨ ਤੂੰ ਲੈ ਕੇ ਜਾਣਾ ਵਾ?
ਨਹੀਂ ਨਹੀਂ, ਫੰਕਸ਼ਨ ਤੇ ਕੋਈ ਨਹੀਂ ਆ। ਗੱਲ ਪਤਾ ਕੀ ਆ, ਆ ਸਾਰਾ ਸਮਾਨ ਮੈਂ ਲੈ ਕੇ ਆਉਂਗੀ ਤੇ ਆਪਣੀ ਸੱਸ ਨੂੰ ਕਵਾਂਗੀ, ਇਹ ਸਾਰਾ ਸਮਾਨ ਦਿੱਤਾ ਮੰਮੀ ਨੇ, ਸਮਾਨ ਮੈਂ ਲਿਆਣਾ, ਨਾਮ ਤੁਹਾਡਾ ਹੋ ਜਾਣਾ।
ਤੇਰਾ ਦਿਮਾਗ ਖਰਾਬ ਹੈ ਜਿਹੜਾ ਤੂੰ ਨਾਮ ਮੇਰਾ ਕਰਨ ਡਈ ਹੈ? ਉਹਨਾਂ ਨੇ ਕਹਿਣਾ ਵੈ, ਜਿਹੜੀਆਂ ਚੀਜ਼ਾਂ ਵਿਆਹ 'ਚ ਦੇਣੀਆਂ ਸੀ ਉਦੋਂ ਤੇ ਦਿੱਤੀਆਂ ਨਹੀਂ, ਤੇ ਹੁਣ ਕਾਹਦਾ ਦੇਣ ਡੇ ਆ? ਨਾ ਪੁੱਤਰ ਤੇਰੇ ਘਰ ਕੋਈ ਫੰਕਸ਼ਨ, ਨਾ ਕਿਸੇ ਬੱਚੇ ਦਾ ਬਰਥਡੇ, ਨਾ ਕੁਛ, ਨਾ ਤੇਰੀ ਮੈਰਿਜ ਐਨੀਵਰਸਰੀ। ਸਮਾਨ ਪੁੱਤਰ ਇੰਨਾ ਉੱਥੇ ਦਿੰਦਾ ਜਦੋਂ ਘਰ ਕੋਈ ਫੰਕਸ਼ਨ ਹੋਵੇ। ਨਾਲੇ ਮੇਰੀ ਗੱਲ ਸੁਣ, ਜਿੰਨਾ ਕੁ ਸਾਡਾ ਸਰਕਲ ਹੈ ਨਾ, ਮੈਂ ਤੈਨੂੰ ਓਨਾ ਕੁ ਦੇਵਾਂਗੀ। ਅੰਨੀ ਨਾ ਖੇਡ ਖੇਡ ਕਿ ਇੰਨਾ ਸਮਾਨ ਤੂੰ ਢੇਰ ਭਰ ਕੇ ਲੈ ਜੇ, ਬਾਅਦ ਚ ਤੇਰੀ ਮਾਂ ਨੂੰ ਗੱਲਾਂ ਹੋਣ।
ਮੰਮੀ, ਗੱਲਾਂ ਕਾਹਦੀਆਂ ਹੋਣੀਆਂ ਵਾ? ਮੈਂ ਕਿਹੜਾ ਹਰ ਵਾਰੀ ਜਦੋਂ ਆਨੀ ਆ ਲੈ ਕੇ ਜਾਨੀ ਆ, ਆ ਪਹਿਲੀ ਵਾਰ ਤੇ ਕਰਨ ਲੱਗੀ ਆ। ਮੇਰੀ ਨਨਾਣ ਦਾ ਤੁਹਾਨੂੰ ਪਤਾ ਜੇ, ਆ ਜਦੋਂ ਵੀ ਆਂਦੀ ਨਾ 15 ਦਿਨੀ ਬਾਅਦ ਇੰਨਾ ਸਮਾਨ ਇਕੱਠਾ ਕਰਕੇ ਲੈ ਜਾਊਗੀ ਤੇ ਕਹੂਗੀ ਆਪਣੀ ਸੱਸ ਨੂੰ ਜਾ ਕੇ, ਆ ਸਾਰਾ ਮੇਰੇ ਪੇਕਿਆਂ ਨੇ ਦਿੱਤਾ ਵਾ।
ਦੇਖ ਪੁੱਤਰ, ਉਹ ਕੰਦੀ ਹੈ ਨਾ ਤੇ ਬਿਨਾਂ ਸ਼ੱਕ ਦੇ ਉਹਨੂੰ ਕਹਿਣ ਦੇ। ਹਰ ਇੱਕ ਨੂੰ ਪਤਾ ਹੁੰਦਾ ਵਾ ਕਿ ਕੋਈ ਕੀ ਦਿੰਦਾ ਪਿਆ ਤੇ ਕੋਈ ਕੀ ਨਹੀਂ ਦਿੰਦਾ। ਉਹ ਲੈ ਜਾਂਦੀ ਆ ਨਾ, ਲੈ ਜਾਣ ਦੇ। ਕੱਲ ਨੂੰ ਦੇਖੀ ਜਦੋਂ ਟਾਈਮ ਆਣਾ ਵਾ ਨਾ, ਤੇ ਉਹਨਾਂ ਨੂੰ ਹੀ ਪਤਾ ਲੱਗ ਜਾਣਾ ਵਾ ਕਿ ਉਹ ਆਪਣੇ ਪੱਲਿਓਂ ਲਿਆਣ ਡਈ ਹੈ ਜਾਂ ਉਹਦੀ ਮਾਂ ਦੇਣ ਡਈ ਹੈ। ਤੇ ਮੇਰੀ ਗੱਲ ਸੁਣ, ਫੋਕੀਆਂ ਟੋਰਾਂ ਨਾ ਬਣਾ ਤੂੰ। ਸੁਣ ਮੇਰੀ ਗੱਲ, ਜਿੰਨੀ ਸਾਡੀ ਪਹੁੰਚ ਹੋਏਗੀ ਨਾ, ਅਸੀਂ ਓਨਾ ਹੀ ਕਰਨਾ ਵਾ, ਤੇ ਅਸੀਂ ਫੋਕੀਆਂ ਟੋਰਾਂ ਨਹੀਂ ਬਣਾਉਣੀਆਂ। ਜਿੱਦਾਂ ਤੂੰ ਕਹਿਣ ਡਈ ਹੈ ਕਿ ਮੇਰੀ ਨਨਾਣ ਆਪਣੇ ਕੋਲੋਂ ਸਮਾਨ ਇਸ ਤਰ੍ਹਾਂ ਇਸ ਤਰ੍ਹਾਂ ਲੈ ਜਾਂਦੀ ਹੈ ਤੇ ਨਾਮ ਆਪਣਾ ਕਰਾ ਲੈਂਦੀ ਹੈ, ਤੇ ਮੇਰੀ ਗੱਲ ਸੁਣ, ਤੇ ਕੀ ਗੱਲ ਉਹਦੇ ਸਹੁਰਿਆਂ ਨੂੰ ਪਤਾ ਨਹੀਂ ਹੋਏਗਾ ਕੀ ਕਰਦੀ ਪਈ ਆ ਉਹ? ਸਭ ਪਤਾ ਹੁੰਦਾ ਪੁੱਤਰ ਕਿ ਕਿੰਨੇ ਕੁ ਕੋਈ ਪਾਣੀ 'ਚ ਹੈਗਾ, ਕਿੰਨੇ ਕੁ ਪਾਣੀ 'ਚ ਕੋਈ ਨਹੀਂ ਹੈਗਾ। ਤੇ ਜਦੋਂ ਪਤਾ ਲੱਗ ਜਾਏ ਨਾ ਤੇ ਛਿੱਤਰ ਵੱਜਦੇ ਆ।
ਪਰ ਉਹਦੇ ਸਹੁਰੇ ਵਾਲੇ ਤੇ ਕੁਝ ਕਹਿੰਦੇ ਨਹੀਂ ਆ ਉਹਨੂੰ।
ਤੇ ਤੈਨੂੰ ਕੀ ਉਹਦੇ ਨਾਲ ਲੈਣਾ ਦੇਣਾ? ਕਹਿਣ ਜਾਂ ਨਾ ਕਹਿਣ, ਅਸੀਂ ਬੇਟਾ ਆਪਣਾ ਘਰ ਦੇਖਣਾ। ਜਦੋਂ ਕਹਿਣਾ ਨਾ ਤੇ ਉਦੋਂ ਤੂੰ ਆਪੇ ਹੀ ਵੇਖ ਲੈਣਾ ਵਾ। ਫਿਰ ਤੂੰ ਮੈਨੂੰ ਦੱਸਣਾ ਵਾ, ਮੰਮੀ ਜੀ ਤੁਸੀਂ ਬਿਲਕੁਲ ਸਹੀ ਕਹਿੰਦੇ ਪਏ ਸੀ, ਅੱਜ ਮੇਰੀ ਨਨਾਣ ਨਾਲ ਨਾ ਇਹ ਹੋਇਆ ਵਾ। ਐਡੇ ਵੀ ਸਹੁਰੇ ਕੋਈ ਨਾ ਪਾਗਲ ਨਹੀਂ ਹੁੰਦੇ, ਉਹਨਾਂ ਨੂੰ ਸਭ ਚਾਨਣ ਹੁੰਦਾ ਵਾ, ਨੂੰਹ ਧੀ ਦਾ ਵੀ ਤੇ ਆਪਣੇ ਕੁੜਮਾਂ ਦਾ ਵੀ, ਕਿੰਨੇ ਕੋ ਪਾਣੀ 'ਚ ਹੈਗੇ ਆ, ਕਿੰਨੇ ਕੋ ਪਾਣੀ 'ਚ ਨਹੀਂ ਹੈਗੇ। ਦੇਖ ਪੁੱਤਰ, ਇਹ ਚੋਰੀ ਹੁੰਦੀ ਹੈ।
ਚੋਰੀ? ਉਹ ਆ ਕਾਹਦੀ ਚੋਰੀ ਆ?
ਤੇ ਚੋਰੀ ਹੀ ਹੈ, ਪੈਸਾ ਸਹੁਰਿਆਂ ਦਾ ਤੇ ਨਾਮ ਪੇਕਿਆਂ ਦਾ।
ਗੱਲ ਤੇ ਤੁਹਾਡੀ ਸਹੀ ਆ ਮੰਮੀ, ਪੈਸਾ ਸੋਹਰਿਆਂ ਦਾ ਤੇ ਨਾ
ਤੇ ਨਾ ਪੇਕਿਆ ਦਾ।
ਤੇ ਨਾ ਪੇਕਿਆਂ ਦਾ।
ਪੇਕਿਆਂ ਦਾ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ? ਜਦੋਂ ਮੈਂ ਇਹ ਡਾਇਲੋਗ ਬੋਲਦੀ ਹਾਂ ਨਾ, ਸਾਹਿਲ ਬਹੁਤ ਹੱਸਦਾ ਹੈਗਾ। ਤੇ ਆ ਜਾ, ਇੱਥੇ ਹੀ ਆ ਜਾ।
ਕਿਉਂਕਿ ਇਹ ਮੇਰੇ ਤੇ ਮੇਰੇ ਵੀ ਸੇਮ ਹੀ ਇਹ ਕਾਪੀ ਕਰਦਾ ਵਾ,
ਮੈਂ ਦੁਬਾਰਾ ਬੋਲਦਾ ਵਾਂ।
ਕਾਪੀ ਕਰਦਾ।
ਹਾਂ ਹਾਂ
ਕਾਪੀ ਕੈਟ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡੀ ਆਪਣੀ ਕਿਰਨ ਮਾਨ। ਨਹੀਂ ਨਹੀਂ
ਮੈਂ ਤੁਹਾਡਾ ਆਪਣਾ ਸਾਹਿਲ।
ਨਹੀਂ ਨਹੀਂ, ਇਹ Jasbir Kaur.
Jasbir Kaur.
ਹਾਂ, sorry sorry sorry, cut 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 cut.
ਹਾਂ, ਦੁਬਾਰਾ ਫਿਰ ਬੋਲੋ। ਹਾਂ
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡੀ ਆਪਣੀ Jasbir Kaur. ਅੱਜ ਦੀ ਜਿਹੜੀ ਆਪਾਂ ਸਟੋਰੀ ਬਣਾਈ ਆ,
ਉਮੀਦ ਕਰਦੀ ਆ
ਹਾਂ, ਨਹੀਂ, ਇੱਕ ਮਿੰਟ, ਇੱਕ ਮਿੰਟ, ਜਿੰਨੀ ਦੀ ਲਾਈਵ ਚੱਲ
ਇਹ ਤੀ ਆਹੋ
ਹਾਂ, ਚੱਲ ਚੱਲ, ਚੱਲਣ ਦੇ ਦੇ।
ਹੁਣ ਦੇ ਮੈਸੇਜ, ਚੱਲ ਚੱਲ ਕੱਢ।
ਦੇ।
ਅੱਜ ਦੀ ਜਿਹੜੀ ਆਪਾਂ ਇਹ ਸਟੋਰੀ ਬਣਾਈ ਆ,
ਹਾਂ, ਕੱਢ
ਹਾਂ,
ਪਰ
ਸਾਰਾ ਤੁੱਕ ਕੱਢ, ਨਿਚੋੜ ਕੱਢ ਇਹਦਾ, ਕੀ ਨਿਚੋੜ ਹੈ?
ਮੈਂ ਹੈ ਹੀ ਨਹੀਂ, ਮੈਂ ਪ੍ਰੈਜ਼ੈਂਟ ਨਹੀਂ ਇਸ ਸਟੋਰੀ ਦੇ
ਕਿਉਂ ਨਹੀਂ ਹੈਗਾ?
ਉਹ ਕਿਉਂ ਨਹੀਂ?
ਵਿੱਚ।
ਪਹਿਲਾ ਸੀਨ ਹੀ ਤੇਰਾ ਸੀਗਾ।
ਹਾਂ ਹਾਂ, ਮੈਂ ਦੱਸਦਾ ਜਿੱਥੋਂ ਤੱਕ ਮੈਨੂੰ ਸਮਝ ਆ, ਠੀਕ ਆ। ਆਂਟੀ ਦੱਸਿਓ।
ਇਹ ਵੇਖੋ ਬਈ, ਇਹ ਮੰਨੂ ਗੱਲਾਂ ਕਰਦਾ, ਮੰਜੂ ਆਂਟੀ ਨਾ ਸੀਨ ਬਣਾਉਂਦੇ ਬਣਾਉਂਦੇ ਨਾ ਸਲਿੱਪ ਹੋ ਜਾਂਦੇ ਆ।
ਆ ਮਾਈਕ ਬੋਲ। ਆਊਟ ਆਫ ਟੌਪਿਕ।
ਪਰ ਨਹੀਂ ਆਂਟੀ, ਮੈਂ ਸੱਚੀ ਦੱਸਾਂ, ਮੈਨੂੰ ਤੁਹਾਡੇ ਡਾਇਲੌਗ ਸੱਚੀ ਬੜੇ ਵਧੀਆ ਲੱਗਦੇ ਆ।
ਜਿਹੜੇ ਆਂਟੀ ਨੇ ਹੁਣੇ ਬੋਲਿਆ ਧੜਕੂ
ਹਾਏ ਮੈਂ ਮਰ ਜਾ।
ਹਾਂ
ਧੜਕੂ, ਵੇਖ ਕਿੰਨਾ ਵਧੀਆ ਡਾਇਲੌਗ ਸੀਗਾ।
ਦੇ ਲੋ ਧੜਕੂ ਧੜਕੂ।
ਹਾਂ,
ਅੱਛਾ ਜੀ, ਚਲੋ ਆ ਜਾਈਏ ਕੰਮ ਦੀ ਗੱਲ ਤੇ। ਹੁਣ 5 ਮਿੰਟ ਚੁੱਪ ਕਰ ਦਿਓ। ਅੱਜ ਦੀ
ਦੋ
ਦੋ
ਨਹੀਂ, ਟੇਪ ਲਾ ਲਓ ਮੂੰਹ ਤੇ, ਚੁੱਪ ਰਹਿਣਾ ਹੁਣ।
ਹਾਂ, ਅੱਜ ਦੀ ਜਿਹੜੀ ਸਟੋਰੀ ਦਾ ਨਤੀਜਾ ਆਪਾਂ ਇਹ ਕੱਢਿਆ ਕਿ ਜਿਹੜੀਆਂ ਕੁੜੀਆਂ ਸਹੁਰਿਓਂ ਪੈਸੇ ਲਿਆ ਕੇ ਤੇ ਪੇਕਿਆਂ ਦਾ ਨਾਂ ਕਰਦੀਆਂ, ਤੇ ਉਹ ਸਹੁਰੇ ਬੇਵਕੂਫ ਨਹੀਂ ਹੁੰਦੇ। ਉਹਨਾਂ ਨੂੰ ਸਭ ਪਤਾ ਹੁੰਦਾ ਵੀ ਇਹ ਕੀ ਕਰਦੇ, ਕਿੱਥੋਂ ਪੈਸੇ ਆਂਦੇ, ਕਿਉਂ ਆਂਦੇ। ਪੈਸੇ ਤਾਂ ਉਹਨਾਂ ਦੇ ਘਰ ਦੇ ਹੀ ਆ ਨਾ। ਪਹਿਲੀ ਗੱਲ ਕਿ ਜਦੋਂ ਤੁਹਾਨੂੰ ਉਹਨਾਂ ਨੇ ਵਿਆਹ ਕੇ ਲਿਆਂਦਾ ਨਾ,
ਜਦ BTS ਸੁਣ ਲਵੇ। ਦੇਖੋ ਵੀ
ਜਦੋਂ
ਪਹਿਲੀ ਗੱਲ ਇਹ, ਜਦੋਂ ਉਹਨਾਂ ਨੇ ਤੁਹਾਨੂੰ ਵਿਆਹ ਕੇ ਲਿਆਂਦਾ ਨਾ,
ਇਹਨਾਂ ਨੇ ਇੱਕ ਮਿੰਟ, ਇਹਨਾਂ ਨੇ ਫੇਰ ਕਹਿਣਾ ਮੈਂ ਮੰਜੂ ਆਪਣੀ ਸਟੋਰੀ ਕੱਢਦੀ।
ਹਾਂ,
ਮੈਂ ਕਹਿਣ ਲੱਗੀ, ਕੀ ਕਹਿੰਦੇ ਉਹਨੂੰ, ਸਿਰ ਜੁੱਤੀਆਂ ਆਪਣੀ, ਮੈਂ ਭੁੱਲ ਹੀ ਗਈ ਆ।
ਆਪਣੀਆਂ ਜੁੱਤੀਆਂ।
ਨਹੀਂ ਨਹੀਂ, ਕੋਈ ਗੱਲ ਨਹੀਂ,
ਆਪਣੀਆਂ ਜੁੱਤੀਆਂ ਆਪਣਾ ਹੀ ਸਿਰ।
ਆਪਣੇ
ਆਪਣਾ ਹੀ ਸਿਰ। ਇਹ ਆਪਾਂ ਲਾਸਟ ਤੇ ਬੋਲਣਾ ਸੀ।
ਅੱਛਾ, ਮੈਂ ਪੱਲੇ ਭੁੱਲ ਗਈ।
ਗੱਲ ਇਹ ਆ ਕਿ ਜਦੋਂ ਸਹੁਰੇ ਵਿਆਹ ਕੇ ਲਿਆਂਦੇ ਆ, ਉਹਨਾਂ ਨੂੰ ਸਭ ਪਤਾ ਹੁੰਦਾ ਕਿ ਕਿਸ ਹਾਲਾਤ ਵਿੱਚ ਜੇ, ਕਿੰਨੇ ਪਾਣੀ ਵਿੱਚ ਜੇ।
ਕਿ ਤੁਸੀਂ ਕਿੰਨੇ ਆ।
ਫੇਰ ਆ ਕੇ ਫੋਕੀਆਂ ਟੋਰਾਂ ਕਾਹਦੀਆਂ ਮਾਰਨੀਆਂ 15 ਦਿਨਾਂ ਬਾਅਦ?
ਤੋਰਾ
ਐਡੀ ਕਿਹੜੀ ਉਹ ਕੀ ਕਹਿੰਦੇ ਪਏ ਆ।
ਇੰਨਾ ਹਲੀ ਲੈਣ ਲੋੜ ਹੈਗੀ ਜੇ 15 15 20 20 ਹਜ਼ਾਰ ਦੀਆਂ ਚੀਜ਼ਾਂ ਦੇ ਦੇਣਗੇ।
ਆਹੋ, ਚੀਜ਼ਾਂ ਹੀ ਲੈ ਲੈਂਦੇ ਆ। ਦੇਣ ਵਾਲੇ ਤਾਂ ਤੁਸੀਂ ਦਿੱਤੀਆਂ ਨਹੀਂ,
ਦੱਸ।
ਹਾਂ।
ਦੇਣ ਵਾਲੇ ਤਾਂ ਤੁਸੀਂ ਚੀਜ਼ਾਂ ਦਿੱਤੀਆਂ ਨਹੀਂ।
ਨਹੀਂ, ਜਦੋਂ ਅੱਡੇ ਅੱਡੇ ਵੱਡੇ ਫੰਕਸ਼ਨ ਹੋਏ ਆ, ਉਦੋਂ ਨਹੀਂ ਸਮਾਨ ਆਂਦਾ, ਤੇ ਮੈਂ ਕਹਿੰਦੀ ਕੁੜੀ 15 ਦਿਨ ਪੇਕੇ ਆਈ ਆ ਜੀ, ਇਹ ਸੂਟ ਸਾਡੀ ਮੰਮੀ ਨੇ ਦਿੱਤਾ ਵਾ, ਉਹ ਫਿਟੇ ਮੂੰਹ ਤੁਹਾਡਾ।
ਹਾਂ ਭੈਣ ਜੀ, ਪੇਕੇ ਸਹੁਰੇ ਏਡੇ ਬੇਵਕੂਫ ਨਹੀਂ ਹੁੰਦੇ, ਸਹੁਰਿਆਂ ਨੂੰ ਸਭ ਪਤਾ ਹੁੰਦਾ। ਸਿਰਫ ਇਹ ਆ ਕਿ ਉਹ ਬੋਲਦੇ ਨਹੀਂ ਹੈਗੇ ਕਿ ਘਰ ਵਿੱਚ ਕਲੇਸ਼ ਨਾ ਹੋਵੇ,
ਬੋਲਦੇ ਨਹੀਂ। ਉਹ ਕਾਹਦੇ ਵਾਸਤੇ ਨਹੀਂ ਬੋਲਦੇ? ਘਰ 'ਚ ਕਲੇਸ਼।
ਪਰ ਕਿਸੇ ਨੂੰ ਕੁਛ ਨਾ ਕੁਝ ਸਿੱਖਣ ਨੂੰ ਮਿਲੇ ਨਾ ਮਿਲੇ, ਮੈਨੂੰ ਆ ਚੀਜ਼ ਜ਼ਰੂਰ ਸਿੱਖਣ ਨੂੰ ਮਿਲ ਗਈ ਕਿ ਜਦੋਂ ਮੇਰਾ ਵਿਆਹ ਹੋ ਗਿਆ
ਤੈਨੂੰ ਮਿਲ ਗਿਆ। ਹਾਂ,
ਹਾਏ
ਤੇ ਜੇ ਮੈਨੂੰ ਦਾਜ ਮਿਲ ਗਿਆ ਪਹਿਲਾਂ ਪਹਿਲਾਂ, ਫਿਰ ਮੈਨੂੰ ਪਤਾ ਲੱਗ ਜੂਗਾ ਕਿ ਮੈਨੂੰ ਬਾਅਦ ਚ ਕੀ ਕੀ ਮਿਲਣ ਵਾਲਾ। ਜੇ ਉਹਨਾਂ ਨੇ ਮੈਨੂੰ ਵਿਆਹ 'ਚ ਦਾਜ ਨਹੀਂ ਦਿੱਤਾ, ਬਾਅਦ ਚ ਇੰਨਾ ਕੁਛ ਆਇਆ ਤਾਂ ਫਿਰ ਮੈਂ ਸਮਝ ਜੂੰਗਾ ਇਹ
ਆਹੋ, ਜੇ ਨਹੀਂ ਮਿਲਿਆ ਫੇਰ ਪਤਾ ਲੱਗ।
ਵੀ ਤੇਰੇ ਕੇ
ਮੇਰੇ ਹੀ ਪੈਸੇ ਆ, ਇਹ ਮੈਨੂੰ ਹੀ ਚੀਜ਼ਾਂ ਮਿਲਣ ਦੀਆਂ।
ਫਿਰ ਸਾਈਨ ਹੋਣਾ ਕਿ ਮੇਰੀਆਂ ਜੁੱਤੀਆਂ ਤੇ ਮੇਰਾ ਹੀ।
ਮੇਰੇ ਹੀ।
ਸਾਹਿਲ, ਇਹ ਫਿਰ ਤੇਰੀ ਜੇਬ ਚੋਂ ਜਾਣੇ ਆ।
ਹਾਂ, ਸਮਝ ਗਿਆ ਮੈਂ।
ਸਮਝ ਗਿਆ ਨਾ ਇਹ ਹੈਗਾ ਵਾ।
ਤੇ ਸ਼ਦਾਈਆ
ਪਰ ਇਹ ਕੋਈ ਕੋਈ ਕਰਦਾ, ਹਰ ਇੱਕ ਕੋਈ ਨਹੀਂ ਕਰਦਾ ਜੀ।
ਹਾਂ,
ਨਹੀਂ ਤੇ ਇਹਦਾ ਵਿਆਹ 12 ਤਰੀਕ ਨੂੰ, ਜੇ ਉਹਨਾਂ ਨੇ ਆ ਵੀਡੀਓ ਵੇਖ ਲਈ ਤੇ ਫੇਰ?
ਤੇ ਵੇਖ ਲਈ
ਹਾਂ,
ਐ ਨਾ ਹੋਵੇ ਸਿਆਪਾ ਕਿਤੇ
ਤੇ ਵੇਖ ਲਈ।
ਆਹੋ।
ਉਹ ਕਹਿਣਗੇ ਦਾਜ ਦਾ ਭੁੱਖਾ ਵਾ।
ਉਹ ਵੱਲ ਸਾਨੂੰ ਨਹੀਂ ਚਾਹੀਦਾ ਵਿਆਹ, ਅਸੀਂ ਨਹੀਂ ਕਰਨਾ।
ਪਰ ਨਹੀਂ, ਦਾਜ ਤੇ ਅੱਜ ਵੇਖੋ, ਅੱਜ ਕੱਲ ਦਾਜ ਤੇ
ਹਾਂ,
ਕੀ ਮਤਲਬ?
ਧੀ ਨੂੰ ਹੀ ਦੇਣਾ ਵਾ।
ਧੀ ਨੂੰ ਦੇਣਾ, ਅਸੀਂ ਥੋੜੀ ਮੰਗਣਾ। ਵੇਖੋ, ਗੱਡੀ ਦੇਣਗੇ ਤਾਂ ਉਹਨਾਂ ਦੀ ਕੁੜੀ ਜਾਊਗੀ ਬਹਿ ਕੇ।
ਹਾਂ
ਆਪਣਾ ਕੀ, ਅਸੀਂ ਤਾਂ ਡਰਾਈਵਰਾਂ ਵਾਂਗੂ ਗੱਡੀ ਚਲਾਉਣੀ ਜੀ। ਏਸੀ ਦੇਣਗੇ, ਉਹਨਾਂ ਦੀ ਕੁੜੀ ਨੇ ਸੋਣਾ ਸਾਰਾ ਦਿਨ, ਮੈਂ ਤਾਂ ਰਾਤੀ ਆਉਣਾ ਵਾ ਕੰਮ ਕਾਰ ਥੱਕ ਕੇ।
ਹਾਂ, ਠੀਕ।
ਫਰਿੱਜ ਦੇਣਗੇ, ਉਹਨਾਂ ਦੀ ਕੁੜੀ ਨੇ ਠੰਡਾ ਪਾਣੀ ਪੀਣਾ ਵਾ, ਮੈਂ ਤੇ ਕਦੀ ਕਦਾਰ ਆ ਆਪਣੀ ਕੋਲਡ ਡਰਿੰਕ ਵਿੱਚ ਲਾ ਲਿਆ ਕਰੂੰਗਾ।
ਤੇ ਤੂੰ ਗਰਮ ਪੀਣਾ।
ਨਹੀਂ ਤੇ ਤੂੰ ਉਹ ਸਹੁਰਿਆਂ ਨੂੰ ਕਹਿ ਦੀ ਕਿ ਪੇਟੀਆਂ ਦਾ ਠੇਕਾ ਮਾਰ ਲੈਣ ਤੇਰੇ ਨਾਲ।
ਕੀ
ਆਹੋ।
ਚਲੋ ਜੀ, ਇਹ ਹੁਣ ਮੈਸੇਜ ਤੋਂ ਇੱਧਰ ਉੱਧਰ ਚਲ ਗਏ, ਬਾਕੀ ਤੁਸੀਂ ਸਾਰੇ ਸਮਝਦਾਰ ਜੇ ਤੇ ਆਪ ਹੀ ਸਮਝ ਲਿਓ ਕਿ ਮੈਂ ਕੀ ਕਹਿਣਾ ਚਾਹੁੰਦੀ
ਇੱਧਰ ਉੱਧਰ ਚਲੇ ਗਏ ਮੇਰੇ ਵਾਂਗੂ
ਹੂੰ,
ਆ। ਬਾਕੀ ਬੱਚੇ ਆ, ਮਸਤੀ ਕਰਦੇ ਆ, ਕਰਨ,
ਕਰਦੇ ਆ।
ਕਰਨ ਦੋ।
ਖੁਸ਼ ਰਹਿਣ, ਮੇਨ ਇਹੋ ਹੀ ਗੱਲ ਆ।
ਦੇਖੋ ਵੀ ਅੱਜ ਹੈਗਾ ਸੰਡੇ, ਸੰਡੇ ਹੈਗਾ ਵਾ, ਐਸ ਕਰਕੇ ਅੱਜ ਅਸੀਂ ਕਹੋ ਖਾਧਾ ਹੀ ਬੜਾ ਕੁਛ ਹੈ।
ਹਾਂ ਹਾਂ, ਪਹਿਲੀ ਗੱਲ ਤੇ ਇਹੋ ਹੀ ਆ, ਜਿਹੜੀਆਂ ਬੱਚੀਆਂ ਇਸ ਤਰ੍ਹਾਂ ਕਰਦੀਆਂ ਕਿ ਕੋਲੋਂ ਪੈਸੇ, ਆਪਣੇ ਸਹੁਰਿਆਂ ਦੇ ਪੈਸੇ ਲੈ ਕੇ ਤੇ ਪੇਕਿਆਂ ਦਾ ਨਾਂ ਕਰਵਾਉਂਦੀਆਂ, ਇਹ ਗੱਲ ਗਲਤ ਹੈ ਬੇਟਾ। ਇਹ ਤੁਸੀਂ ਸੋਚੋ ਜਿਹੜਾ ਤੁਸੀਂ ਕੰਮ ਕਰਨ ਡਈਆਂ ਜੇ, ਮੰਨ ਲਓ ਕਿ ਤੁਹਾਡੇ ਪੇਕਿਆਂ ਕੋ ਕੱਲ ਨੂੰ ਇਹ ਚੀਜ਼ ਨਾ, ਮਤਲਬ ਸਹੁਰਿਆਂ ਕੋ ਇਹ ਚੀਜ਼ ਨਾ ਦਿੱਤੀ ਜਾਵੇ ਜਾਂ ਕਿਸੇ ਵਜ੍ਹਾ ਕਰਕੇ ਭੈਣ ਜੀ ਪੈਸੇ ਦੀ ਪ੍ਰੋਬਲਮ ਹੋ ਜੇ।
ਨਹੀਂ ਹੋਵੇ।
ਆਹੋ ਆਂਟੀ, ਇਦਾਂ ਹੋਵੇ ਹਨਾ ਕਿ ਜੇ ਮੰਨ ਲਓ ਮੇਰਾ ਵਿਆਹ ਹੋ ਗਿਆ ਹਨਾ, ਤੇ ਉਹ ਪਹਿਲਾਂ ਬੜੇ ਕੁਛ ਲੈ ਕੇ ਆਂਦੀ ਰਵੇ ਹਨਾ, ਤੇ ਮੈਨੂੰ ਸੱਚੀ ਕਦੀ ਲੋੜ ਪੈ ਗਈ ਹਨਾ, ਉਹਨਾਂ ਕੋਲ ਮੈਂ ਕਰੋੜ ਰੁਪਈਆ ਮੰਗ ਲਿਆ ਤੇ ਫਿਰ ਉਹਦੇ ਕੋਲ ਨਾ ਦਿੱਤਾ ਗਿਆ।
ਹਾਂ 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 ਹਾਂ, ਤੇ ਫਿਰ ਪਤਾ ਹਾਂ।
ਇਹਦੇ ਨਾਲੋਂ ਚੰਗਾ ਇਹੀ ਆ ਕਿ ਉਹ ਨਾ ਹੀ ਲਿਆਵੇ ਆ ਜ਼ਿੰਦਗੀ।
ਯਾਰ, 5-6 ਮਿੰਟ ਦਾ ਹੋ ਗਿਆ ਮੈਸੇਜ ਤੁਹਾਡਾ, ਬਸ ਕਰੋ।
ਬੜੀ ਛੋਟੀ ਰਕਮ ਗਈ ਆ।
ਕੋਈ ਗੱਲ ਨੀ, ਚੱਲਣ ਦੇ।
ਚਲੋ, okay, bye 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 bye
Bye bye, thank you.
ਪਰ ਵੇਖੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ Last.
bye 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 bye.